ਪਿੰਡ ਫਰਾਲਾ ਵਿਖੇ ਮਨਾਇਆ ਗਿਆ ਤੀਆਂ ਦਾ ਤਿਉਹਾਰ। ਵੱਖਰੀ ਹੀ ਛਾਪ ਛੱਡ ਗਿਆ ਮੇਲਾ ਪਿੰਡ ਫਰਾਲੇ ਦੀਆਂ ਤੀਆਂ। ਅੱਲ੍ਹੜ ਮੁਟਿਆਰਾਂ ਨੇ ਨੱਚ ਟੱਪ ਕੇ ਭੰਗੜੇ ਪਾਏ, ਬੋਲੀਆਂ ਪਾਈਆਂ। ਪਿੰਡ 'ਚ ਘੁੰਮਦਾ ਘੁਮਾਉਂਦਾ ਲੜਕੀਆਂ ਦਾ ਝੁੰਡ ਜਦੋਂ ਭਰੋਲੀ ਮੋੜ ਪਹੁੰਚਿਆ ਤਾਂ ਪਿੰਡ ਦੀ ਪੰਚਾਇਤ ਨੇ ਜੀ ਆਇਆਂ ਆਖਿਆ। ਲੰਬੀ ਉਮਰਾਂ ਦੀਆਂ ਕੀਤੀਆਂ ਕਾਮਨਾਵਾਂ। ਪਿੰਡ ਦੇ ਸਰਪੰਚ ਸਰਦਾਰ ਮਹਿੰਦਰ ਸਿੰਘ ਨੇ ਅਰਦਾਸ ਕੀਤੀ ਕਿ ਪਿੰਡ ਵਿੱਚ ਇੱਦਾਂ ਹੀ ਖੁਸ਼ੀਆਂ ਤੇ ਖੇੜੇ ਬਣੇ ਰਹਿਣ। ਲੜਕੀਆਂ ਨੇ ਗਿੱਧੇ ਤੇ ਭੰਗੜੇ ਦੇ ਦੋ ਝੁੰਡ, ਇੱਕ ਸੰਧਵਾਂ ਫਰਾਲਾ ਤੇ ਦੂਜਾ ਫਰਾਲਾ ਅਨੋਖਰਵਾਲ ਰੋਡ ਤੇ ਗਿੱਧੇ ਪੈਂਦੇ ਵੱਖਰਾ ਹੀ ਨਜ਼ਾਰਾ ਪੇਸ਼ ਕਰਦੇ ਸੀ। ਆਖਰ ਖੁਸ਼ੀਆਂ, ਖੇੜੇ, ਗਿੱਧੇ, ਭੰਗੜੇ ਵਖੇਰਦਾ ਹੋਇਆ ਮੇਲਾ ਸਮਾਪਤ ਹੋਇਆ। ਪਿੰਡ ਫਰਾਲਾ ਦੇ ਸਰਪੰਚ ਮਹਿੰਦਰ ਸਿੰਘ ਤੇ ਸਮੂਹ ਪੰਚਾਇਤ ਹਰਭਜਨ ਸਿੰਘ, ਸਾਬਕਾ ਸਰਪੰਚ ਡਾਕਟਰ ਸੁਭਾਸ਼ ਪਾਸੀ, ਭਜਨ ਸਿੰਘ, ਡਾਕਟਰ ਜੋਸ਼ੀ, ਸੁੱਖਾ ਧੋਬੀ, ਸੰਤੋਖ ਸਿੰਘ, ਮੁੱਖਾ ਯੂਕੇ, ਵੀਰ ਨਿੱਝਰ, ਡਾਕਟਰ ਤਾਰੀ ਆਦਿ ਸਮੂਹ ਪੰਚਾਇਤ, ਸਮੂਹ NRI ਵੀਰਾਂ ਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਲਈ ਕੀਤਾ ਧੰਨਵਾਦ। ਪਕੌੜੇ ਪਚ ਗਏ, ਹੁਣ ਸਪੀਡ ਵਧਾਈ ਵਾ ਥੋੜ੍ਹੀ ਜਿਹੀ।
ਵੱਲੋਂ ਇਹਨਾਂ ਦਾ ਸਵਾਗਤ ਕਰਦੇ ਹਾਂ ਨਿੱਘਾ ਬਹੁਤ, ਜੀ ਆਇਆਂ ਕਹਿੰਦੇ ਇਹਨਾਂ ਨੂੰ ਕਿ ਸਾਡੇ ਪਿੰਡ ਦਾ ਮੇਲਾ ਇੱਦਾਂ ਹੀ ਗਾਂਹ ਵਧੂ ਲੱਗਦਾ ਰਵੇ, ਜੋ ਕਿ ਅਸੀਂ ਇਹਨਾਂ ਮਾਤਾ ਭੈਣਾਂ ਨੂੰ ਆਪਣੀਆਂ ਨੂੰ ਇੱਦਾਂ ਹੀ ਦੇਖੀ ਜਾਈਏ ਤੇ ਇਹਨਾਂ ਦੀ ਸੇਵਾ ਕਰੀਏ। ਠੀਕ ਹੈ ਜੀ। ਬਾਕੀ ਤੁਸੀਂ ਇਹਨਾਂ ਨੂੰ ਦੇਖ ਸਕਦੇ ਆ ਕਿੱਦਾਂ ਸਾਰੀਆਂ ਧੀਆਂ ਭੈਣਾਂ ਆਪਣੀਆਂ ਸਜੀਆਂ ਪਈਆਂ ਨੇ, ਆਪਣਾ ਤਿਉਹਾਰ ਮਨਾ ਰਹੀਆਂ ਨੇ। ਬਹੁਤ ਹੀ ਖੁਸ਼ੀ ਦਾ ਮੌਕਾ ਆ। ਅਸੀਂ ਸਾਰਿਆਂ ਵੱਲੋਂ, ਆਪਣੀ ਪੰਚਾਇਤ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ, NRI ਵੀਰਾਂ ਵੱਲੋਂ ਇਹਨਾਂ ਨੂੰ ਵਧਾਈਆਂ ਦਿੰਦੇ ਆ ਕਿ ਜੋ ਕਿ ਸਾਡੇ ਵਿਰਸੇ ਨੂੰ ਇੱਦਾਂ ਹੀ ਸੰਭਾਲ ਕੇ ਰੱਖਣ।
ਸੰਭਾਲ ਕੇ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।